ਟੋਕਰਾ ਤਾਂ ਐਂ ਲੱਗਦਾ ਹਵਾਈ ਜਹਾਜ਼ ਹੈ, ਹਵਾ ਵਿੱਚ ਲੁੱਟਦਾ ਜਿਆਰੇ ਬੱਲਣੀ ਉਹ ਜਾਂਦਾ ਉੱਡਦਾ ਉੱਤੇ। ਚਾਚੇ ਨੂੰ ਕਹਾਂਗੇ, ਉਹ ਚਾਚਾ ਕਹਿ ਦਾਂਗੇ। ਪਰਾਂ ਹੋ ਜਾ ਪਰਾਂ, ਮੇਰੇ ਕੰਨੀ ਕੀ ਝੱਕਦੀ ਐ? ਪਾਉਂ ਤੈਨੂੰ, ਇਹਨੂੰ ਨਹੀਂ ਪਾਉਂਦਾ, ਇਹਨੂੰ ਅੱਧਾ ਪਾਉਂਗਾ, ਤੇਰੇ ਨਾਲ ਛੋਟੀ ਐ। ਪਰਾਂ ਹੋ ਜਾ, ਕਿਉਂ ਡਰ? ਤੇਰੇ ਕਰਕੇ ਨੀ ਰੰਗ ਫਿੱਕਾ ਪੈ ਗਿਆ ਜੱਟ ਦਾ, ਤੂੰ ਲਾਲ ਹੋ ਗਈ ਨੀ, ਜੱਟ ਕਾਲਾ ਹੋ ਗਿਆ ਕੱਲ ਦਾ। ਕਿਉਂ ਡਰਦੀ ਐ, ਕਿਉਂ ਡਰਦੀ ਐ ਵੈਰ ਨੇ? ਤੇਰੀ ਖਾਤਰ ਮੈਂ ਕੀ ਕੀ ਮੁਸੀਬਤਾਂ ਝੱਲੀਆਂ। ਤੈਨੂੰ ਨਾ ਛੱਡ ਕੇ ਗਏ ਸੀਗੇ ਉਤੋਂ ਦੇ ਫਤਿਹਪੁਰ ਦੇ, ਪਤਾ ਨਹੀਂ ਮੋਪਰ ਦੇ। ਤੈਨੂੰ ਮੈਂ ਤੈਨੂੰ ਮੈਂ ਰਾਤੇ ਰਾਤ ਰਾਤੋਂ ਰਾਤੋਂ ਰਾਤ ਬੈਰ ਨੇ ਉਧਰੋਂ ਜਿੱਧਰੋਂ ਛੱਡ ਕੇ ਗਈ ਸੀ, ਬਾਰਡਰ ਪਾਰ ਕਰਾ ਕੇ ਲਿਆਂਦਾ, ਇੱਥੇ ਕਿੱਲੇ ਤੇ ਬੰਨਤਾ। ਤੂੰ ਕੀ ਗੱਲਾਂ ਕਰਦੀ ਐ? ਜੱਟ ਮੌਜਾਂ ਕਰਦਾ ਨੀ ਤੇਰੇ ਸਿਰ ਤੇ, ਜੱਟ ਮੌਜਾਂ ਕਰਦਾ ਨੀ, ਬੜੇ ਲੁੱਟੇ ਜਵਾਨੀ ਵਿੱਚ ਨੀ, ਜੱਟ ਮੌਜਾਂ ਕਰਦਾ ਜਵਾਨੀ ਵਿੱਚ ਨੀ, ਤੇਰੇ ਨੇ ਇਹਨਾਂ ਨੂੰ ਬਣਾਇਆ ਟਿੱਚ ਨੀ।
ਕੀ ਹੋਇਆ ਓਏ?
ਉਹ ਚਾਚਾ।
ਕੀ ਹੋਇਆ?
ਉਹ ਚਾਚਾ।
ਹਾਂ ਭਣੋਈਆ।
ਅੱਜ ਤੈਨੂੰ ਚਾਚਾ ਕਹਿਣ ਨੂੰ ਜੀ ਕਰਦਾ?
ਹਾਂ ਭਣੋਈਆ, ਦੱਸ।
ਅੱਜ ਚਾਚਾ ਕਹਿਣ ਨੂੰ ਜੀ ਕਰਦਾ ਤੈਨੂੰ?
ਅੱਜ ਮੈਨੂੰ ਪਤਾ ਮਾਲ ਫੁੱਲ ਆ ਨਾ, ਤਾਂ ਕਰਕੇ ਕਹਿਣਾ। ਭੈਣ ਦੇ ਨਾਲ ਡੱਬਾ ਭਰਿਆ ਪਿਆ, ਕੱਲ ਹੀ ਲਿਆਂਦਾ ਹਜੇ। ਉਹ ਤਾਂ ਮਾਪੇ ਮਰੇ ਹੁੰਦੇ ਨੇ ਜਦੋਂ ਹੁੰਦਾ ਨਹੀਂ।
ਮੈਂ ਤੈਨੂੰ ਦੱਸਿਆ ਗੱਲ। ਮੇਰੇ ਤਾਂ ਐਂ ਜੀ ਕਰਦਾ ਨਾ, ਦੇਖੀ।
ਹਾਂ, ਕੀ ਕਰਦਾ? ਕੀ ਹੋ ਗਿਆ? ਚੱਕਰ ਚੁੱਕਰ ਤਾਂ ਨਹੀਂ ਆ ਗਿਆ?
ਆ ਭਾਖੜਾ ਜਾਂਦੀ ਐ।
ਹੂੰ।
ਇਹ ਚੋਰੀ।
ਅੱਛਾ, ਤਾਰੀਆਂ ਲਾਉਣ ਨੂੰ ਜੀ ਕਰਦਾ ਹੈ।
ਆਏ।
ਉਹ ਵਗ ਜਾ ਓਏ, ਵਗ ਜਾ, ਪਾਣੀ ਦੀ ਵਾਰੀ ਆ, ਨੱਕੇ ਭੈਣ ਦੇ।
ਇੱਧਰ ਤਾਂ ਹੋਇਆ, ਇੱਧਰ ਤਾਂ ਭਾਖੜਾ ਦੇ ਵਿੱਚ ਵਿੱਚ ਰੰਗ ਮੱਛੀ ਆ, ਮੱਛੀ ਆ।
ਇੱਧਰ ਤੂੰ ਵਗ ਜਾ, ਵਗ ਜਾ, ਸਾਲਾ ਠੁੱਕਦਾ ਜਿਵੇਂ ਮੱਛਰਿਆ ਫਿਰਦਾ ਹੈ।
ਉਰਾਂ ਦਾ ਆ।
ਦੇਖ ਦੇਖ, ਮੱਛਰਿਆ ਫਿਰਦਾ ਭੈਣ ਦਾ ਯਾਰ, ਜਿੱਦੇ ਬੋਲਦਾ ਉਦੋਂ ਕਿਵੇਂ ਮੱਛਰਦਾ। ਭੈਣ ਨਾਲ ਰੱਜਿਆ ਕਿਹੜਾ ਜਾਊਗਾ ਮਾਲ ਤੇ। ਓਏ, ਪਾਣੀ ਦੀ ਵਾਰੀ ਆ, ਖਤਮਾ ਨੱਕੇ ਨੁੱਕੇ ਲਾ ਲਾਈ, ਪਾਣੀ ਦੀ ਵਾਰੀ ਆ।
ਕੀ? ਲੈ ਆਉਂ ਚਾਚਾ, ਲੈ ਆਉਂ ਮੈਂ, ਕੋਈ ਗੱਲ ਨਹੀਂ, ਲੈ ਆਉਂ, ਲੈ ਆਉਂ।
ਰੱਜਿਆ ਭੁੱਕੀ ਦੇ ਇੱਥੇ ਕਦੇ ਕਦਾ ਮਾਰੀ ਜਾਵੇਂ, ਮੱਛਰਿਆ ਭੈਣ ਦਾ।
ਲੈ ਲਊ। ਆ ਭਈਆ ਮੋਟਰ ਬੰਦ ਕਰੀ, ਕੱਚੀ ਦੀ ਵਾਰੀ ਸੀਗੀ, ਪਾਣੀ ਘੱਟ ਸੀ ਵਿੱਚ, ਚੱਲ ਛੱਡ ਲਈ, ਦੋ ਕਿੱਲੇ ਰਮ ਗਏ। ਐਂ ਤਾਂ ਨਹੀਂ ਜੱਟ ਕਹੂਗਾ ਵੀ ਰਮਾਇਆ ਨੀਗਾ। ਕਹਿੰਦਾ ਚਾਹ ਲੈ ਕੇ ਤਾਂ ਆ ਜਾਂਦਾ ਜੱਟ ਬੈਠ ਆ ਪਿਆ ਜਿੰਦਾ ਲਾਇਆ। ਚੱਲਦੇ ਆ ਹੁਣ, ਦੇਖੀ ਕਹੀ ਤਾਂ ਚੱਲ ਉੱਥੇ ਪਈ ਰਹਿਣ ਦੇ, ਕੋਈ ਕੋਈ ਨਹੀਂ ਚੱਕਦਾ। ਇਹ ਸਾਲਾ ਚਾਹ ਚੂਹ ਲੈ ਕੇ ਆ ਜੇ। ਐਂ ਦੇਖ ਲਿਆ ਜਿਹੜਾ ਸੂਰਜ ਚੜ੍ਹ ਕੇ ਵੀ ਚਾਹ ਲੈ ਕੇ ਆ ਜਾ।
ਫੇਰ ਕਹਿੰਦੇ ਨੇ ਜ਼ਿਮੀਦਾਰ ਦੇ ਪਾਲੀ ਕੰਮ ਨਹੀਂ ਕਰਦਾ, ਕੰਮ ਕਰੇ ਚਾਚੂ ਤਾਂ ਲੈ ਕੇ ਆਇਆ ਕੰਜਰ ਦਾ। ਇਹਨਾਂ ਦੀ ਕਣਕ ਯਾਰ ਇਹਨਾਂ ਨੇ ਵੱਧ ਰੇ ਛਿੜਤੀ ਕਿ ਕਿਵੇਂ? ਰੇ ਤਾਂ ਮੈਂ ਵੀ ਬਹੁਤ ਸਿੱਟੀ ਹੈਗੀ। ਗੱਲ ਕਰ ਜੱਟ ਬੈਠ ਨਾਲ ਲੱਗ ਜਾ ਕਰੇ ਨਾ, ਇਹਨਾਂ ਦੀ ਕਣਕ ਤੋਂ ਦੁੱਗਣੀ ਕੱਢ ਲਈਏ ਆਪਾਂ, ਨਾਲੇ ਕਹੇ ਵੀ ਆਪਾਂ ਨੂੰ ਮੰਨ ਜੇ। ਦੇਖਦੇ ਆਂ ਜੇ ਤਾਂ ਉਹਨੂੰ ਕਹਾਂਗੇ ਵੀ ਦੋ ਬੋਰੀਆਂ ਹੋਰ ਚੱਕ ਲਿਆ, ਹੋਰ ਮਾਰਦੇ ਆ, ਇਹਨਾਂ ਦੀ ਕਣਕ ਨਹੀਂ ਟੱਪਣ ਦੇਣੀ। ਦੇਖਦੇ ਆਂ ਆਉਣ ਦੇ ਤਾਂ ਜੇ ਅਜੇ ਕੱਕਰ ਵਰਦਾ ਮੇਰਾ ਸਾਲਾ ਸਾਰਾ ਦਿਨ ਬੁੜੀਆਂ ਦੇ ਵਿੱਚ ਬੁੜ ਬੁੜ ਕਰਦਾ, ਚੌੜ ਚੂੜ ਵੀ ਲੱਗ ਜਾਂਦਾ ਮਾਛੀ ਨਾਲ ਕਰਨਾ, ਮੈਨੂੰ ਪਤਾਗਾ। ਦੇਖਦੇ ਆ ਅਜੇ ਮੇਰਾ ਸਾਲਾ ਚੱਲ ਲਿਆ ਵੀ ਪੀ ਲਈਏ ਘੁੱਟ। ਆਹ ਗੋਡੇ ਦੁਖਣ ਲੱਗੇ ਓਏ।
ਉਹ ਝਾਫਾ ਨਹੀਂ ਬੈਠਾ ਓਏ, ਉਹਨੂੰ ਲਾਉਣੇ ਆਉਂਗਾ।
ਆਰਾਮ ਕਰਾਂਗੇ ਦਸ ਮਿੰਟ ਘਰੇ ਜਾ ਕੇ।
ਕਿਵੇਂ ਆ ਝਾਫਿਆ?
ਠੀਕ ਹੈ ਠੀਕ ਹੈ ਵਧੀਆ।
ਇੱਥੇ ਬੈਠਾ ਓਏ ਤੜਕੇ ਦਾ।
ਤੜਕੇ ਦਾ ਮੈਂ ਤਾਂ ਰਾਤ ਦਾ ਗਾ, ਪਾਣੀ ਦੀ ਵਾਰੀ ਨਹੀਂ ਸੀ ਸਾਡੀ, ਪਾਣੀ ਘੱਟ ਸੀ, ਫਿਰ ਮੈਂ ਤਾਂ ਵਿੱਚ ਮੋਟਰ ਸਾਡੇ ਲਈ ਦੋ ਕਿੱਲੇ ਡੱਟ ਤੇ
ਹਾਂ, ਕੱਲੀ ਮੋਟਰ ਨਾਲ ਹੀ।
ਮੋਟਰ ਨਾਲ ਹੀ। ਉਹ ਕੰਜਰ ਹਜੇ ਆਈ ਨਹੀਂ ਮੇਰੀ ਚਾਹ ਲੈ ਕੇ ਜੱਟ ਬੈਠ ਯਾਰ ਸਾਡੇ ਵਾਲਾ।
ਤੂੰ ਫਿਰ ਮੇਰੇ ਨਾਲ ਰਲ, ਮੈਂ ਤੈਨੂੰ ਚਾਹ ਨਹੀਂ ਦਿੰਦਾ, ਤੈਨੂੰ ਹੋਰ ਰੋਟੀਆਂ ਤਾਂ ਖਵਾਈ ਖੜੇ ਨੇ, ਤੂੰ ਮੇਰੇ ਨਾਲ ਰਲ। ਆ ਦੇ ਸ਼ਰਟਾਂ ਸ਼ਰਟਾਂ ਲਾਇਆ ਕਰ।
ਆਏ ਆਏ ਮੇਰੀ ਗੱਲ ਸੁਣ ਲੈ, ਜੱਟ ਬੈਠ ਮਾੜਾ ਨਹੀਂ ਹੈਗਾ, ਦਿਲ ਦਾ ਬਾਹਰ ਰਿਹਾ। ਮੈਨੂੰ ਕੱਲ ਹੀ ਚਾਦਰ ਲਿਆ ਕੇ ਦਿੱਤਾ ਹੈ।
ਮਾੜਾ ਤਾਂ ਮੈਨੂੰ ਦਿਖੀ ਜਾਂਦਾ ਜਿਹੜੀ ਚਾਹ ਨਹੀਂ ਦਿੱਤੀ ਤੈਨੂੰ।
ਨਵਾਂ ਚਾਦਰਾ ਦੇਖ ਆ ਜੂਗਾ ਲੈ ਕੇ, ਕੋਈ ਗੱਲ ਨਹੀਂ। ਤੂੰ ਠੀਕ ਤਾਂ ਠੀਕ ਤਾਂ ਹੋਰ ਨੂੰ ਦੇਈ, ਤੂੰ ਜਾ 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 ਜਾ।
ਮੈਂ ਦੇਖਦਾ ਹੁਣੀ।
ਇਹੋ ਜਿਹੇ ਬਾਹਲੇ ਹੁੰਦੇ ਮੇਰੇ ਕੋਲੇ, ਮੈਂ ਤੈਨੂੰ ਦੱਸਾਂ, ਜੱਟ ਬੈਠ ਮਾੜਾ ਨਹੀਂ ਸਾਡਾ ਉਹ।
ਚੰਗਾ।
ਹਾਂ ਐ ਪਛੀ ਕੀ ਹੁੰਦਾ, ਇੱਕ ਦੂਜੇ ਨਾਲ ਲੜ ਪੈਂਦੇ ਆ। ਮਾਰੀ ਮੈਂ ਲਾ ਜਰਦਾ ਵੀ ਮੁੱਕ ਗਿਆ, ਆਉਣ ਦੇ ਉਹਨੂੰ ਜੱਟ ਬੈਠ ਨੂੰ ਇਕੱਠੀ ਮੰਗਾਉਂ ਪੁੜਾ ਪੁੜਾ ਲਿਆ ਕੇ ਦੇ ਇਕੱਠਾ, ਇਹਨੇ ਤਾਂ ਨਹੀਂ ਸਰਦਾ ਨਹੀਂ ਸਰਦਾ।
ਬੈਠਾ ਬੈਠਾ ਬੈ ਮੈਂ ਲੱਕੜ ਬੈਠ ਆ। ਬੱਲੇ ਬੱਲੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰਦਾਰ, ਆਰਤੀ ਤਰ ਗਏ ਆਰਤੀ
ਆ ਲੋ ਲੋ ਚਾਹ ਲੋ ਚਾਹ।
ਭੈਣ ਦੀ ਚਾਹ ਹਵਾ
ਓਏ ਐਂ ਕਾਹਤੋਂ ਬੋਲਦਾ ਯਾਰ ਤੜਕੀ ਤੜਕੇ ਤੂੰ ਯਾਰ?
ਨਾ। ਮੇਰੀ ਗੱਲ ਸੁਣ, ਤੈਨੂੰ ਤਾਂ ਇਹ ਨਹੀਂ ਪਤਾ ਵੀ ਸਾਰੀ ਰਾਤ ਦਾ ਪਾਣੀ ਲਾਈ ਜਾਂਦਾ ਇੰਨੀ ਠੰਡ ਦੇ ਵਿੱਚ, ਸੂਰਜ ਐਡਾ ਐਡਾ ਕਿ ਬਾਰਾਂ ਵਜੇ ਕੇ ਦਿਨ ਦੇ, ਨਾ ਰੋਟੀ ਨਾ ਚਾਹ ਕੁਛ ਵੀ ਨਹੀਂ ਲਿਆ ਕੇ ਦਿੱਤਾ।
ਮੈਨੂੰ ਬੋਲਣ ਦੇਵੇਂਗਾ?
ਬੋਲ।
ਰਾਤ ਮੈਂਸ ਨਹੀਂ ਮਿਲੀ, ਨਾ ਰਾਤ ਮਿਲੀ ਨਾ ਤੜਕੇ ਮਿਲੀ ਐ, ਠੀਕ ਐ?
ਅੱਛਾ ਅੱਛਾ,
ਉਹਨੂੰ ਕੰਜਰਖਾਨਾ ਕਿੱਲੇ ਕੁੱਲੇ ਗੱਡ ਉਹਦੇ ਮਗਰ ਲੱਤਾਂ ਬੰਨ ਉਸ ਤੇਰੀ ਮਾਸੀ ਦੇ ਨਾਲ ਉਹਦੇ ਨਾਲ।
ਗਵਾਂਢੀ ਮਰ ਗਈ ਸੀ, ਗਵਾਂਢੀਆਂ ਤੇ ਪਲਾ ਦੁੱਧ ਦਾ ਲਿਆ ਕੇ ਮੈਨੂੰ ਚਾਹ ਲਿਆ ਦਿੰਦਾ।
ਓਏ ਲਟੋਮਿੰਗ ਤਾਂ ਉਹਦੇ ਨਾਲ ਹੋਈ ਜਾਂਦੇ ਹੈਗੇ, ਤੈਨੂੰ ਤਾਂ ਯਾਰ ਆਪਦੀ ਹੈਂਕੜ ਰਹਿੰਦੀ ਐ ਯਾਰ। ਹੈਂ,
ਮੇਰਾ ਤਾਂ ਮੇਰੀ ਗੱਲ ਸੁਣ ਲੈ, ਤੇਰੇ ਜੱਟਾ ਉਹ ਭੈਣੇ ਦੋ ਕਿੱਲੇ ਭਰੇ, ਮੇਰਾ ਤਾਂ ਹਿਸਾਬ ਕਰ ਦੇ ਬਸ। ਮੈਂ ਉਹਦੀ ਗੱਲ ਪੱਕੀ ਹੈਗੀ, ਮੈਂ ਤਾਂ ਬਸ ਰਹਿਣਾ ਨਹੀਂ, ਮੇਰਾ ਹਿਸਾਬ ਕਰ।
ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਮੈਂ ਸਭ ਜਾਣਦਾ। ਅੱਜ ਤੈਨੂੰ ਜ਼ਰੂਰ ਬੰਦਾ ਇੱਥੇ ਕੋਈ ਟੱਕਰਿਆ ਜਿਹੜੇ ਨੇ ਤੈਨੂੰ ਉਂਗਲ ਲਾਈ ਹੈ, ਉਹਦੇ ਤੂੰ ਕਰਦਾ ਹੁੰਦਾ ਤਿੰਨ ਪੰਜ,
ਮੈਨੂੰ ਮੈਨੂੰ ਤਾਂ ਇੱਥੇ ਤਾਂ ਮੈਨੂੰ ਤਾਂ ਬਾਹਲੇ ਟੱਕਰ ਦੇਣਗੇ।
ਮੈਨੂੰ ਪਤਾ ਉਹਦੇ ਤੋਂ ਤਿੰਨ।
ਰਾਤ ਜੀ ਉਹ ਤੇ ਧੂਈ ਪਾ ਕੇ ਵੀ ਬੈਠੇ ਰਹੇ ਹੈਗੇ, ਉਹਨਾਂ ਨੇ ਵੀ ਪਾਣੀ ਲਾਉਣਾ, ਸਾਰੇ ਨਹੀਂ ਲਾਉਣਾਗਾ। ਉਹਨਾਂ ਦੀ ਕਿਵੇਂ ਚਾਹ ਮਿੰਟ ਮਿੰਟ ਤੇ ਆਈ ਗਈ ਹੈਗੀ।
ਉਹ ਫੇਰ ਉਹ ਯਾਰ ਮੈਂ ਇਸ ਨਹੀਂ ਮਿਲੀ ਯਾਰ, ਮੈਂ ਇਹਨੂੰ ਕਬੇਲਾ ਹੋ ਗਿਆ ਯਾਰ। ਤੂੰ ਐਂ ਕਿਉਂ ਕਰਦਾ ਨਾਲ? ਅੱਗੇ
ਮੈਨੂੰ ਉਹ ਬੋਲ ਮਾਰੀ ਗਏ ਨੇ, ਕਹਿੰਦੇ ਚਾਹ ਪੀ ਲੈ ਚਾਹ। ਮੈਂ ਆਖਾਂ ਮਹਾ ਮੇਰੀ ਜੱਟ ਲੈ ਕੇ ਆਉਂਦਾ, ਜੱਟ ਲੈ ਕੇ ਆਉਂਦਾ, ਕੋਈ ਗੱਲ ਨਹੀਂ ਤੁਸੀਂ ਪੀਓ।
ਅੱਗੇ ਤੈਨੂੰ ਅਸੀਂ ਆਪਦੇ ਨਾਲ ਦਾ ਖਾਣ ਤਾਂ ਦਿੱਤੇ ਨਹੀਂ
ਮੇਰਾ ਜੱਟਾ ਹਿਸਾਬ ਕਰਦੇ, ਆਪਣੀ ਨਿਭਦੀ ਨਹੀਂ, ਆਪਣੀ ਨਿਭਦੀ ਨੀ ਗੀ।
ਹੈਂ? ਐ ਨਹੀਂ ਕਰਦੇ ਹੁੰਦੇ ਦੇਖ ਨਾ, ਜਰਦਾ ਵੀ ਤੈਨੂੰ ਲਿਆ ਦੂੰਗਾ।
ਮੈਂ ਜਰਦੇ ਕੰਨੀ ਵੀ ਮਰੀ ਜਾਂਦਾ ਸਾਰੀ ਰਾਤ ਦਾ।
ਤੂੰ ਯਾਰ ਚਾਹ ਯਾਰ ਡੋਲਤੀ ਯਾਰ। ਮੈਂ ਉਹ ਯਾਰ ਮੈਂ ਇੰਨੇ ਪਿਆਰ ਨਾਲ ਚਾਹ ਲੈ ਕੇ ਆਇਆ ਯਾਰ, ਤੂੰ ਯਾਰ ਡੋਲਤੀ ਯਾਰ। ਉਹੀ ਗੱਲ ਸੀ, ਉਂਗਲਾਂ ਤੇ ਨਾ ਚੜਿਆ ਕਰ ਯਾਰ ਤੂੰ।
ਆਹੋ ਸਾਡੀ ਕੋਈ ਇੱਜ਼ਤ ਨਹੀਂ।
ਸਾਡੀ ਕੋਈ ਇੱਜ਼ਤ ਨਹੀਂ ਸੀ।
ਉਹ ਇੱਜ਼ਤ ਤਾਂ ਮੈਨੂੰ ਪਤਾ ਹੈਗੀ ਐ, ਉਹ ਤੂੰ ਐ ਨਾ ਕਰਿਆ ਕਰ, ਤੂੰ ਠੰਡਾ ਹੋਇਆ ਕਰ ਮਾੜਾ ਮੋਟਾ।
ਠੱਡਾ ਕਿਵੇਂ ਹੋ ਜਾ? ਮੇਰੀ ਗੱਲ ਸੁਣ ਲੈ, ਮੈਂ ਤਾਂ ਸਾਰੀ ਰਾਤ ਦਾ ਮਰੀ ਜਾਂਦਾ ਗਾ।
ਉਹ ਤਾਂ ਤੇਰੀ ਗੱਲ ਮੈਂ ਮੰਨਦਾ ਐ। ਇੱਕ ਮੈਂ ਤੈਨੂੰ ਐਂ ਕਹਿੰਦਾ ਸੀ, ਤੇ ਉਹ ਮੈਂ ਸੁੱਕਣੇ ਪਾ ਕੇ ਆਇਆ ਸੀ ਡੱਕਰੇ ਜੇ, ਉਹ ਅੱਜ ਪੀਹੇਗਾ ਕਿ ਤੜਕੇ ਪੀਹੇਗਾ?
ਓ ਚਾਚਾ, ਤੂੰ ਇੱਕ ਤਾਂ ਨਾ ਮੈਨੂੰ ਹਾਂ ਕਹਿ ਕੇ ਬਰਾ ਲੈ ਲੈ, ਨਸ਼ੇ ਵਾਲੀ ਗੱਲ ਕਰ ਲੈਣਾ ਨਾ, ਉਦੋਂ ਤੇਰਾ ਬਾਹਲਾ ਮੋਹ ਹੋਣ ਲੱਗ ਜਾਂਦਾ।
ਹੂੰ। ਉਹ ਬਰਿਆਉਣ ਨਹੀਂ, ਆਪਣਾ ਮੋਹ ਤਾਂ ਹੈਗਾ ਜ਼ਿਮੀਂਦਾਰ ਦਾ ਤੇ ਸੀਰੀ ਪਾਲੀ ਦਾ ਮੋਹ ਹੁੰਦਾ ਹੀ ਹੈ ਸ਼ੇਰਾ। ਹੈਂ, ਤੂੰ ਹੁਣ ਚਾਹ ਤਾਂ ਦਿੱਤੀ ਡੋਲ, ਤੇ ਹੁਣ ਚੱਕ ਕੱਪੜਾ ਲੀੜਾ ਆਪਣੇ ਨਾਲ ਤੇ ਚੱਲੀਏ ਘਰ ਨੂੰ।
ਮੈਂ ਹਾਂ ਹੀ ਗੱਲ ਉਹਨੂੰ ਕਹਿਣਾ ਉਹਨਾਂ ਦਾ, ਮੈਨੂੰ ਕਹਿੰਦੇ ਤਾਂ ਬਥੇਰੇ ਨੇਗੇ ਵੀ ਸਾਡੇ ਨਾਲ ਰਲ ਜਾ, ਸਾਡੇ ਨਾਲ ਰਲ ਜਾ।
ਹਾਂ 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 ਹਾਂ।
ਮੈਂ ਕਿਹਾ ਸਾਡਾ ਜੱਟ ਬੈਠ ਮਾੜਾ ਨਹੀਂ ਹੈਗਾ।
ਉਹ ਸੱਚ ਹਾਂ, ਐਨਕਾਂ ਦੀਆਂ ਓਏ।
ਇਹ ਚਾਚਾ, ਇਹ ਤਾਂ ਤੈਨੂੰ ਪਤਾ ਰਾਤ ਨੂੰ ਨਾ ਮੱਖਰ ਮੱਛੀ ਕੋਈ ਵੀ ਆ ਜੇ, ਮੱਛਰ ਆ ਜੇ, ਸੱਪ ਆ ਜੇ, ਐ ਦੂਰੋਂ ਦਿਖ ਜਾਂਦਾਗਾ ਵੀ ਇਹ ਚੀਜ਼ ਫਿਰਦੀ ਐ।
ਹਾਂ। ਅੱਛਾ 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 ਅੱਛਾ।
ਹਾਂ, ਬਾਲੀਆਂ ਛਿਰੇ ਦੀਆਂ ਘਾਣੇ ਤਾਂ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਇੰਨੀਆਂ ਛਿਰੇ ਦੀਆਂ ਕਹਿੰਦੇ ਗੱਲ ਚੜਦੇ ਰਾਤ ਨੂੰ, ਐ ਥੋੜੀ ਆ ਵੀ ਕੋਈ ਹੋ ਜੂਗਾ।
ਠੀਕ ਹੈ ਠੀਕ ਹੈ ਠੀਕ ਹੈ। ਤੇ ਉਹ ਤਾਪਲਾ ਜਿਹਾ ਬਣਾ ਲਿਆ ਸੀ ਆਪਣੇ ਵਾਲਾ ਉਹ?
ਓਹੋ,
ਹਾਂ।
ਤੁੱਕੇ ਤੱਕੇ ਜੇ ਪਾ ਕੇ ਨਾ ਮੈਂ ਬਾਹਲਾ ਵਧੀਆ ਬਣਾਇਆ ਤੇ ਛੇ ਦਾ ਬਣਿਆ ਪਿਆ ਗਾ। ਤੇ ਕਦੋਂ ਚਲਾ ਗਈ ਕੰਮ ਆਪਾਂ?
ਖੜ ਗਿਆ ਕਿ ਨਾ?
ਖੜਿਆ ਪਿਆ ਜਮਾ ਛਿਰੇ ਦਾ।
ਚੱਲ ਫਿਰ ਉਹ ਤਾਂ ਆਪਾਂ ਫੇਰ ਕਰਾਂਗੇ ਕੰਮ। ਤੇ ਚੱਕ ਕੱਪੜਾ ਲੀੜਾ ਤੇ ਆਪਾਂ ਰੋਟੀ ਟੁੱਕ ਖਾ ਕੇ ਆਵਾਂਗੇ, ਨਾਲ ਤਾਂ ਹੱਥ ਫੇਰ ਜਾਂਗੇ, ਨਾਲੇ ਚਲਾ ਦੇ ਕੰਮ।
ਤੇਰੇ ਦੀ ਮੈਂ ਆਏ ਆਏ ਨਹੀਂ ਕੰਮ ਚੱਲਦਾ, ਮੈਂ ਤੈਨੂੰ ਦੱਸਾਂ।
ਹਾਂ।
ਆਏ ਆ ਹੋ ਫਿਰ ਅਸੀਂ ਕੀ ਹੈ ਕਿ ਘਟਾਂਗੇ ਕੋਈ ਚਮਚਾ ਚੁਮਚਾ।
ਓਏ ਮੰਨ ਜਾ, ਆਪਣੋ ਯਾ ਸਾਰਾ ਕੁਝ ਹੈਗਾ, ਜੇ ਘਰੇ ਜਾਏਗਾ ਤਾਂ ਹੀ ਹੈ।
ਘਰੇ ਤਾਂ ਚੱਲਾਂਗੇ, ਮੈਂ ਤੈਨੂੰ ਐ ਦੱਸਦਾ ਵੀ ਹੈਗਾ ਕੁਛ, ਫੇਰ ਚੱਲਾਂਗੇ, ਮੈਂ ਤੈਨੂੰ ਤੁਰਿਆ ਨਹੀਂ ਜਾਂਦਾ।
ਸਾਰਾ ਕੁਝ ਯਾਰ, ਮੈਂ ਸੁੱਕਣੇ ਪਾ ਕੇ ਆਇਆ ਯਾਰ, ਗੱਲਾਂ ਕਿਹੜੀਆਂ ਕਰਦਾ ਤੂੰ?
ਫੇਰ ਚੱਲ, ਫਿਰ ਬਸ ਚੱਲਦੇ ਆ।
ਹਾਂ, ਤੂੰ ਚੱਲ।
ਹਾਂ, ਐ ਮੈਂ ਤੈਨੂੰ ਦੱਸਾਂ, ਐ ਜੀ ਮਾੜੀ ਨਹੀਂ ਹੈਗੇ, ਮੈਂ ਤੈਨੂੰ ਦੱਸਾਂ ਗੱਲ।
ਹਾਂ, ਓਏ ਮੈਨੂੰ ਪਤਾ, ਮੈਂ ਤੇਰੇ ਤੋਂ ਜਿੰਦ ਬਾਲਦਾ ਗੱਲ ਹੈ ਕੋਈ ਯਾਰ ਇਹ?
ਹਾਂ, ਤੇਰਾ ਹੀ ਮੋਹ ਜਿਹਾ ਕਰਕੇ ਬਰਿਆ ਲੈਣਾ ਮੈਂ ਤੈਨੂੰ, ਮੈਂ ਤੈਨੂੰ ਦੱਸਾਂ ਗੱਲ।
ਹਾਂ, ਆ ਮੈਂ ਮੋੜਦਾ ਆਪਣੀ ਉਹ ਸਕੂਟਰ, ਸਕੂਟਰ ਮੋੜ ਲਾਂ ਮੈਂ।
ਸਕੂਟਰ ਮੋੜ ਸਕੂਟਰ ਖਾਈਏ ਭੋਰਾ ਜਾ ਕੇ, ਜਮਾ ਸਾਰੀ ਰਾਤ ਦੇ ਮਰੀ ਜਾਂਦੇ ਆ।
ਆਹ, ਹੱਥ ਪਾ ਕੇ ਬਹਿ ਜੀ, ਠੰਡਾ ਜਿਹਾ ਹੋ ਰਿਹਾ ਤੂੰ।
ਠੰਡਾ ਤਾਂ ਹੋ ਰਿਹਾ, ਫਿਰ ਕੀ ਕਰੀਏ?
ਉਹਦਾ ਭੈਣ ਦਾ ਅੱਧੇ ਪਿੰਡ ਦੇ ਦਾ ਕੱਪੜੇ ਚੱਕੀ ਫਿਰਦਾ ਭੈਣ
ਆਏ ਚੜੀ ਨਾ ਦੀ ਪਤੰਦਰਾ, ਸਾਰੀ ਰਾਤ ਦੇ ਆਕੜੇ ਪਏ ਆ।
ਅੱਧੇ ਪਿੰਡ ਦੇ ਦਾ ਕੱਪੜੇ ਚੱਕੀ ਫਿਰਦਾ। ਨਾ ਕਹਿਣੇ ਚ ਹੁੰਨਾ ਉਹਦਾ ਖੌਰੂ ਪਾਈ ਜਾਂਦਾ। ਕੱਲ ਦੇ ਕਿਵੇਂ ਟੋਕਰ ਦੀ ਭਮੀਰੀ ਬਣਾਈ, ਹੁਣ ਮੇਰਾ ਸਾਲ ਕੜਿਆ ਉੱਠਿਆ ਨਹੀਂ ਜਾਂਦਾ।
ਓਏ ਨਹੀਂ ਹੁੰਦਾ, ਟਾਈਮ ਟਾਈਮ ਦੀ ਗੱਲ ਹੁੰਦੀ ਹੈ, ਮੈਂ ਤੈਨੂੰ ਦੱਸਾਂ ਗੱਲ ਟਾਈਮ ਟਾਈਮ ਦੀ।
ਆਹ।